ਉਹ ਚੱਲ ਓਏ ਮੱਗਰਾ, ਆ ਜੱਗੀ ਪਤਾ ਨਹੀਂ ਕਿੱਧਰ ਵਗ ਗਿਆ ਯਾਰ। ਭਾਇਆ 2 ਦਿਨ ਹੋ ਗਏ, ਸਮਾਨ ਜਾਂ ਹੋਰ ਹੀ ਫੜਾ ਗਿਆ ਘਰੇ। ਦੇਖਦੇ ਚੱਲ ਹੋਊਗਾ ਜੇ। ਚੱਲ ਓ ਜੱਗੀ ਓਏ, ਓ ਜੱਗੀ, ਉਹ ਹੈ ਨਹੀਂ। ਉਹ ਮੱਗਰਾ ਓਏ ਤਾਂ ਹੈ ਨਹੀਂ। ਹੁਣ ਕੀ ਕਰੀਏ ਯਾਰ? ਚੱਲ ਦੇਖਦੇ ਆ ਇੱਧਰ ਕਿਤੇ ਹੋਊਗਾ। ਓਏ ਆ ਆਉਂਦਾ ਓਏ।
ਓਏ ਅਮਲੀਆ।
ਓ ਮਾਰੇਗਾ ਮੈਨੂੰ ਪਰੇ ਤੂੰ।
ਉਹ ਕਿਤੇ ਨਹੀਂ ਤੂੰ ਮਰਦਾ।
ਵਿੱਚ ਲਿਆ ਕੇ ਮਾਰਦਾ ਮੇਰੇ ਤੋਂ।
ਅੱਧਾ ਪਿੰਡ ਖਤਮ ਹੋ ਜੂ ਆਪਣਾ, ਤੂੰ ਨਹੀਂ ਮਰਦਾ ਅਮਲੀਆ।
ਓ ਯਾਰ ਮਰੂੰਗੇ ਜੇ ਤੂੰ ਸਮਾਨ ਤਾਂ ਦੇ ਕੇ ਨਹੀਂ ਜਾਂਦਾ।
ਉਹ ਕੀ ਹੋ ਗਿਆ ਤੈਨੂੰ? ਉੱਤੇ ਤਾਂ ਫੜਾ ਗਿਆ ਯਾਰ।
ਉਹ ਪਹਿਲਾਂ ਤੈਨੂੰ ਐ ਪਤਾ ਕੀ ਫੜਾ ਗਿਆ ਆ? ਫੜ ਪੈ।
ਉਹ ਪੋਸਤ ਫੜਾ ਗਿਆ, ਉਹ ਦੱਸ ਕੀ ਸੀ ਉਹਦਾ ਅੱਗ ਸਵਾ।
ਓਏ ਪੋਸਤ ਚਿੱਟੇ ਰੰਗ ਦਾ ਕਦੋਂ ਆਉਣ ਲੱਗ ਗਿਆ?
ਉਹ ਖਾਮਲੀ ਚਿੱਟੇ ਰੰਗ ਦਾ ਚ।
ਹੋਰ ਹੁਣ।
ਓਹੋ ਹੋ।
ਉਹ ਜਮੀ ਤੇਰਾ ਦਿਮਾਗ ਮੈਂਟਲ ਹੋਇਆ ਫਿਰਦਾ ਉਦੋਂ ਦਾ।
ਉਹ ਤੈਨੂੰ ਅੱਗੇ ਮਰਵਾਤੇ ਸੀ ਤੂੰ ਤਾਂ।
ਉਹ ਕੀ ਹੋ ਗਿਆ?
ਉਹ ਤਾਂ ਕੋਕੀ ਨਾਲ ਸੱਜਰਿਆ।
ਉਹ ਅੱਛਾ, ਉਹ ਚਿੱਟਾ ਹੈ।
ਉਹ ਤੈਨੂੰ ਗਿਆ।
ਓਏ ਤੂੰ ਇਹ ਕੰਮ ਕਦੋਂ ਕਰਨ ਲੱਗ ਗਿਆ? ਭੁੱਕੀਆਂ ਵਾਲਾ ਕੰਮ ਠੀਕ ਸੀਗਾ।
ਉਹ ਵਿੱਚ ਹੀ ਸਾਰਾ ਕੁਝ ਕਰ ਲਈਦਾ, ਜਦੋਂ ਪੈਸੇ ਮਿਲਦੇ ਨਾ ਮੋਟੀ ਦਾ ਕੰਮ ਸਾਰਾ ਕੁਝ ਕਰ ਲਈਦਾ।
ਅੱਛਾ, ਕਿੰਨੇ ਕੁ ਪੈਸੇ ਬਣ ਜਾਂਦੇ ਆ ਫਿਰ ਓਏ?
20-25 ਲੱਖ ਰੁਪਏ ਇੱਕ ਦਿਨ ਦਾ ਬਣਦਾ ਚੋਂ।
20-25 ਲੱਖ ਇੱਕ ਦਿਨ ਦਾ?
ਇੱਕ ਦਿਨ ਦਾ।
ਉਹ ਤੁਹਾਡੀ ਭੈਣ।
ਆ ਤੁਹਾਡਾ ਪੋਸਟ ਪਾਸਟ ਭੁੱਕੜ ਭੱਕੜ ਚ ਕੁਝ ਨਹੀਂ ਬਚਦਾ ਹੈਗਾ। ਇਹ ਚੋਂ ਹੀ ਬਚਦਾ ਆ। ਮੋਟਰਸਾਈਕਲ ਇਹਦੇ ਪੈਸਿਆਂ ਦੀ ਆ।
ਉਹ ਮੈਂ ਤਾਂ ਫੁੱਲ ਕਮਾਈ ਕਰਦਾ ਓਏ।
ਤੇ ਨਾਲੇ ਮੈਂ ਪਰਸੋਂ ਦੇ ਉੱਤੇ ਕਾਰ ਲਿਆਂਦੀ ਸਾਡੇ ਨੂੰ ਨਵੀਂ।
ਕਾਰ ਲਿਆ?
ਹਾਂ।
ਵਧਾਈਆਂ ਭਾਈ ਫਿਰ ਤਾਂ।
ਸਭ ਨੂੰ ਵਧਾਵੇ ਰੱਬ।
ਫਿਰ ਤਾਂ ਫੁੱਲ ਰੁਪਈਏ ਮਾਰਦਾ ਨਾ ਓਏ।
ਮੈਂ ਕਹਿੰਦਾ ਤੂੰ ਗੱਲ ਹੀ ਛੱਡ ਦੇ।
ਉਹ ਅੱਛਾ, ਉਹ ਨਾਲੇ ਛੋਟ ਲੱਗਦਾ ਮੈਨੇਜਰ ਲੱਗ ਗਿਆ ਯਾਰ।
ਉਹ ਕਾਹਨੂੰ ਲੱਗ ਗਿਆ ਮੈਨੇਜਰ ਯਾਰ ਅਮਲੀਆ, ਮੈਂ ਹੀ ਉਹਨੂੰ ਗੱਪ ਮਾਰਿਆ ਸੀਗਾ।
ਅੱਛਾ, ਉਹ ਮੈਂ ਗਿਆ ਸੀ ਉਹਦੇ ਕੋਲੇ ਕੱਲ।
ਅੱਛਾ।
ਉਹ ਕਹਿੰਦਾ ਮੈਂ ਤਾਂ ਸਾਡਾ ਕਹਿੰਦਾ ਮੈਨੇਜਰ ਲੱਗ ਗਿਆ, ਕਹਿੰਦਾ ਪੈਸੇ ਚੱਕੀ ਪਤਾ ਗੁੱਟੀ ਉਹ।
ਉਹ ਤਾਂ ਉਹਨੂੰ ਮੈਂ ਲਿਆ ਕੇ ਦਿੱਤੇ ਸੀ ਪੈਸੇ, ਮਾਲ ਦੇ ਮਿਲੀ ਸੀ ਮੈਨੂੰ।
ਅੱਛਾ।
ਮੈਨੂੰ ਕਹਿੰਦਾ ਇਹ ਪੈਸੇ ਕਿੱਥੋਂ ਲਿਆਇਆ? ਮੈਂ ਆਖਿਆ ਐਂ ਕਰਕੇ ਮੈਂ ਮੈਨੇਜਰ ਲੱਗ ਗਿਆ।
ਅੱਛਾ, ਗੱਪ ਮਾਰਿਆ ਉਹਨੂੰ।
ਗੱਪ ਮਾਰ ਕੇ। ਉਹ ਇਹ ਮੈਨੂੰ ਗੱਲ ਤੂੰ ਦੱਸ ਅਮਲੀਆ, ਮੈਨੇਜਰ ਦੇ ਇੰਨੇ ਪੈਸੇ ਹੁੰਦੇ ਆ ਜਿੰਨੇ ਗੁੱਟੀਆਂ ਚੱਕੀ ਫਿਰਦਾ ਹੈਗਾ ਸਾਡੇ ਵਾਲਾ?
ਉਹ ਮੈਂ ਭਰਾਵਾ ਨੂੰ ਆਖਿਆ ਸੀ, ਇਹ ਤਾਂ ਮਗਰ ਪੈ ਗਿਆ। ਉਹ ਕਹਿੰਦਾ ਗਰਮ ਬੜਾ ਹੁੰਦਾ ਯਾਰ ਉਹ।
ਉਹ ਤਾਂ ਹੀ ਆ ਪਹਿਲਾ ਦਿਨ ਤੋਂ ਹੀ।
ਉਹ ਫਿਰ ਐਂ ਤਾਂ ਨਹੀਂ ਮਸਲਾ ਚੱਲਣਾ ਵੀ ਮੇਰਾ ਹੱਲ ਕਰਦੇ ਹੁਣ।
ਤੇਰਾ ਹੱਲ ਕਰ ਦਿੰਨੇ ਆ ਅਮਲੀਆ, ਦੱਸਿਆ ਤਾਂ ਨਹੀਂ ਕਿਸੇ ਹੋਰ ਨੂੰ ਹੈ ਤੂੰ ਇਹਦੇ ਬਾਰੇ, ਮਾਲ ਬਾਰੇ?
ਉਹ ਮੈਂ ਤਾਂ ਛੋਡਿਆਂ ਵਾਲੇ ਕੋਲ ਹੀ ਯਾਰ।
ਤੈਨੂੰ ਅੱਗੇ ਦਿਖਾਇਆ ਤਾਂ ਨਹੀਂ ਯਾਰ?
ਦਿਖਾਇਆ ਸੀ ਭਰਾਵਾ।
ਦੱਸਿਆ ਦੁੱਸਿਆ ਕਿ ਕੀ ਪੁੱਛਿਆ ਹੋਊਗਾ ਤੈਨੂੰ ਕੁਛ?
ਐਂ ਤਾਂ ਮੈਂ ਤੇਰਾ ਪਰਦਾ ਰੱਖ ਲਿਆ।
ਵਾਹ ਓਏ ਅਮਲੀਆ, ਧੰਨਵਾਦ ਤੇਰਾ। ਆ ਚੱਕ ਤੂੰ ਤੇਰਾ ਮਾਲ, ਪਹਿਲਾਂ ਤੈਨੂੰ ਫੜ।
ਧੰਨਵਾਦ।
ਤੈਨੂੰ ਇੱਕ ਚੀਜ਼ ਤੈਨੂੰ ਹੋਰ ਦਿੰਨਾ ਮੈਂ।
ਓਏ ਹੁਣ ਕੀ ਆ ਹੁਣ?
ਤੇਰੇ ਵਾਸਤੇ ਸਪੈਸ਼ਲ ਮੰਗਾਈ ਆ ਬਾਹਰੋਂ ਮੈਂ।
ਅੱਛਾ।
ਮਿੱਠੀਆਂ ਗੋਲੀਆਂ ਨੇ ਜਾਂ ਰੰਗ ਬਰੰਗੀਆਂ।
ਓਏ ਆਹ ਕੀ ਚੱਕੀ ਫਿਰਦਾ ਓਏ?
ਇਹ ਪੂਰੇ ਟੌਪ ਨਸ਼ਾ ਇਹਨਾਂ ਚ, ਖਾ ਕੇ ਦੇਖ ਤੂੰ ਇੱਕ। ਆਹ ਪੋਸਤ ਉਹ ਭੁੱਲ ਜਾਏਗਾ ਕਿਧਰੀ।
ਓਏ ਕਿਤੇ ਹੋਰ ਤਾਂ ਨਹੀਂ ਛੱਪ ਪਹਿਲਾਂ ਚਿੱਟਾ ਜਿਹਾ ਫੜਾ ਗਿਆ ਸੀ?
ਉਹ ਨਹੀਂ ਨਹੀਂ, ਇਹ ਤੂੰ ਲੁਕੋ ਐ ਨਾ ਦਿਖਾਣਾ ਜੇਬ ਚ ਪਾ ਲਾ।
ਉਹ ਇੱਥੇ ਹੈਗਾ ਕੋਈ ਯਾਰ ਦਿਖਾਉਣ ਯਾਰ, ਕੋਈ ਨਹੀਂ ਇੱਥੇ ਹੈਗਾ।
ਕੰਧਾਂ ਦੇ ਵੀ ਅੱਖਾਂ ਕੰਨ ਪਰਦੇ ਹੁੰਦੇ ਆਗੇ, ਸਾਰਾ ਕੁਝ ਹੁਣ ਰਿਕਾਰਡ ਹੋ ਜਾਊਗਾ।
ਓਏ ਇਹ ਗੱਲਾਂ ਪੁਰਾਣੀਆਂ ਹੋ ਗਈਆਂ ਹੁਣ, ਉਹ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਸੀਗੀਆਂ ਹੁਣ।
ਓਏ ਅਮਲੀਆ, ਹੁਣ ਕੈਮਰੇ ਆ ਗਏ ਮੋਬਾਈਲਾਂ ਦੇ, ਹਰੇਕ ਕੱਢ ਕੇ ਜੋ ਖੜ ਜਾਂਦਾ ਗਾ ਲੈ ਕੇ।
ਅੱਛਾ।
ਨਾਲੇ ਤਾਂ ਤੂੰ ਖਾਏਂਗਾ, ਨਾਲੇ ਪਵਾਏਂਗਾ ਮੇਰੇ।
ਓਏ, ਇਹਦੇ ਨਹੀਂ, ਮੱਗਰ ਨੂੰ ਡਰਿਆ ਕਰ ਤੂੰ ਯਾਰ, ਫੁੱਲ ਪਾਵਰ ਮੱਗਰ ਦੀ।
ਚੱਲ ਚੰਗਾ ਮੱਗਰ, ਤੂੰ ਇੱਥੇ ਕੀ ਕਰਨ, ਆਹੀ ਕੰਮ ਆਇਆ ਸੀ ਬਸ ਮੇਰੇ ਕੋਲ?
ਓਏ ਆਹੀ ਕੰਮ ਆਇਆ ਸੀ ਭਰਾਵਾ, ਜਿਉਂਦਾ ਰਹਿ, ਤੇਰੇ ਬੱਚੇ ਜਿਉਣ, ਠੀਕ ਆ? ਮੱਗਰ ਮਚਾਦਾ, ਮੱਗਰ ਮਰਦਾ ਸੀ।
ਇਹ ਗੱਲਾਂ ਤੂੰ ਛੱਡ ਪਰੇ, ਸਾਡੇ ਹੁੱਡੇ ਨੂੰ ਨਾ ਦੱਸ, ਮਾਲ ਤੈਨੂੰ ਮੁੱਕਣ ਨਹੀਂ ਦਿੰਦਾ ਮੈਂ। ਗੱਲਾਂ ਛੱਡ ਦੇ।
ਕੋਈ ਗੱਲ ਨਹੀਂ, ਫਿਕਰ ਨਾ ਕਰ, ਮੇਰੇ ਹੁੰਦੇ ਟੈਨਸ਼ਨ ਨਾ ਲੈ।
ਤੈਨੂੰ ਆਉਂਦੇ ਦਿਨਾਂ ਚ ਮੈਂ ਤੈਨੂੰ ਹੋਰ ਮਾਲ ਲਿਆ ਕੇ ਦਿੰਦਾ 4-5 ਹਜ਼ਾਰ ਰੁਪਏ ਦਾ।
ਓਏ ਨਾਲੇ ਗੱਡੀ ਦੀ ਪਾਲਟੀ ਪੂਲਟੀ ਤਾਂ ਕਰਦੇ।
ਪਾਰਟੀ ਮੈਥੋਂ ਨਹੀਂ, ਉਹ ਤੋਂ ਹੀ ਮੰਗੀ ਸਾਡੇ ਵਾਲੇ ਤੋਂ।
ਓਏ ਤੁਹਾਡੇ ਵਾਲਾ ਮਗਰ ਪੈ ਜਾਂਦਾ ਯਾਰ।
ਉਹ ਮਗਰ ਮੁਗਰ ਕਿਉਂ ਪਊਗਾ? ਇਹ ਚੰਗੀ ਭਲੀ ਗੱਡੀ ਲਿਆਂਦੀ ਹੈਗੀ, ਤੈਨੂੰ ਦਊਗਾ ਪਾਰਟੀ?
ਫਿਰ ਐਂ ਕਰਦਾ, ਤੁਹਾਡੇ ਵਾਲੇ ਨੂੰ ਖਵਾਇਆ ਮੈਂ ਕੱਦੀ, ਨਾਲ ਉੱਥੇ ਮੰਗ ਜਾਣਾ।
ਓਏ ਖਵਾ ਤੂੰ, ਚੱਲ ਦੇਈਂ ਉਹਨੂੰ, ਐਂ ਨਾ ਦੱਸ ਨਹੀਂ ਲਿਆਇਆ ਕਿੱਥੋਂ ਆ।
ਓ ਯਾਰ, ਮੈਂ ਤੇਰਾ ਪਰਦਾ ਫੁੱਲ ਰੱਖੂੰ, ਤੇਰਾ ਨਾਂ ਨਹੀਂ ਲੈਂਦਾ।
ਉਹ ਮੈਂ ਕਹਿਣਾ ਆਪਣੀ ਕਾਹਨੂੰ ਖਵਾਉਣਾ ਉਹਨੂੰ, ਉਹਦਾ ਅੱਗੇ ਲੋਟਾ ਦਾ ਪ੍ਰਾਹੁਣਾ।
ਓਏ ਮੇਰਾ ਯਾਰ ਆ ਯਾਰ ਉਹ, ਅਸੀਂ ਇਕੱਠੇ ਪੜ੍ਹਦੇ ਰਹੇ ਆ।
ਉਹ ਸੱਜਿਆ ਮੈਥੋਂ ਨਾ ਮੰਗਣ ਲੱਗ ਜੇ।
ਓ ਚੱਲ ਚੰਗਾ ਓਏ।
ਚੱਲ ਚੰਗਾ ਅਮਲੀਆ।
ਪਾਰਟੀ ਦੇ ਦੀਂ ਗੱਡੀ ਦੀ ਹੁਣ।
ਚੱਕਰੀ ਨਾ ਮੰਨੀਂ ਤੂੰ, ਮੈਂ ਕਹਿ ਦੂੰਗਾ ਸਾਡੇ ਨੂੰ।
ਓਏ ਉਹ ਤਾਂ ਬੇਕਾਰ ਬੰਦਾ ਯਾਰ, ਸਿਰੇ ਦਾ ਘਟੀਆ ਬੰਦਾ, ਉਹ ਬੰਦਾ ਬਣਾਇਆ ਗਿਆ ਨਹੀਂ ਯਾਰ।
ਇਹ ਉਹਨੂੰ ਕੱਲ੍ਹ ਪਰਸੋਂ ਹੀ ਗੁੱਟੀ ਹੋਰ ਦਿੱਤੀ ਨੋਟਾਂ ਦੀ ਮੈਂ।
ਅੱਛਾ।
ਪਾਰਟੀ ਠੋਕ ਕੇ ਲਈ ਉਹ ਤੋਂ।
ਚੱਲ ਚੰਗਾ ਫਿਰ।
ਦਿੰਦਾ ਤਾਂ ਕਿਵੇਂ ਨਹੀਂ ਉਹ।
ਉਹ ਕੋਈ ਗੱਲ ਨਹੀਂ ਫਿਰ।
ਚੰਗਾ, ਮਾਲ ਬੰਨੀ ਚੱਕਰੀ ਨਾ ਮੰਨੀਂ।
ਚੰਗਾ। ਉਹ ਮੱਗਰਾ, ਆਪਾਂ ਤਾਂ ਊਂ ਹੀ ਰਹਿ ਗਏ, ਉਹ ਭੁੱਕੀ ਖਾਂਦੇ ਆ। ਉਹ ਜਵਾਕ ਜਿਹਾ 2 ਮਹੀਨੇ ਹੋ ਗਏ, ਭਾਵੇਂ ਗੱਡੀ ਲਿਆ ਉਹ ਨਾ। ਓਏ ਆਪਾਂ ਵੀ ਨਾ ਕਰੀਏ ਕੰਮ ਆ ਯਾਰ। ਓਏ ਆਪਾਂ ਤੋਂ ਕੌਣ ਲਊ? ਉਹ ਪਹਿਲਾਂ ਇੱਕ ਤਾਂ ਬੰਦਾ ਫੜਦੇ ਆ ਆਪਾਂ, ਚੱਲ ਹਨਾ, ਫੇਰ ਹੀ ਬਣੂ ਗੱਲ। ਓਏ ਆਪਾਂ ਵੀ ਗੱਡੀ ਲਿਆਵਾਂਗੇ, ਮੋਟਰਸਾਈਕਲ ਤਾਂ ਪਹਿਲਾਂ ਲਿਆਏ। ਉਹ ਮੱਗਰਾ, ਮੋਟਰਸਾਈਕਲ ਕਿਹੜਾ ਤੂੰ ਸਿੱਖ ਗਿਆ, ਉਹ ਲੱਤ ਟੁੱਟ ਗਈ ਸੀ ਕੱਲ੍ਹ ਯਾਰ।
ਹੋਰ ਚਾਚਾ?
ਉਹ ਕਿਵੇਂ ਆ ਭਤੀਜਾ?
ਵਧੀਆ।
ਉਹ ਕਿੱਧਰ ਫਿਰਦਾ ਓਏ?
ਇੱਧਰ ਹੀ, 10 ਕੁ ਰੁਪਈਏ ਦੇ ਦੇ।
ਉਹ 10 ਰੁਪਏ ਦਾ ਕੀ ਕਰੇਗਾ ਯਾਰ?
ਉਹ ਚੀਜ਼ੀ ਖਾਊਂਗਾ।
ਉਹ ਚੀਜ਼ੀ ਤਾਂ ਤੈਨੂੰ ਮੈਂ ਖਵਾ ਦਿੰਦਾ।
ਉਹ ਤੇਰੇ ਕਿੱਥੋਂ ਕੋਲ ਆ ਗਈ?
ਓਏ ਹੈਗੀ ਆ ਮੇਰੇ ਕੋਲੇ। ਉਹ ਨਾ ਤੂੰ ਯਾਦ ਰੱਖੇਂਗਾ।
ਆ ਕੀ ਆ?
ਉਹ ਮਿੱਠੀਆਂ ਗੋਲੀਆਂ ਇਹ ਤਾਂ ਯਾਰ।
ਅੱਛਾ।
ਇੱਕ ਲੈ ਲਾ ਤੂੰ, ਨਜ਼ਾਰਾ ਆ ਜੂ ਤੈਨੂੰ। ਉਹ ਮੈਂ ਤਾਂ ਖੁੱਲਦੀ ਨਹੀਂ ਯਾਰ ਇਹ ਤਾਂ।
ਚਾਚਾ, ਕਿੱਥੋਂ ਲਿਆਇਆ? ਇਹ ਤਾਂ ਦੁਕਾਨ ਤੋਂ ਵੀ ਨਹੀਂ ਮਿਲਦੀਆਂ।
ਉਹ ਇਹ ਤਾਂ ਬਾਹਲੀਆਂ ਤਕੜੀਆਂ ਮੰਗਾਈਆਂ ਬਾਹਰੋਂ।
ਅੱਛਾ।
ਉਹ ਤੂੰ ਇੱਕ ਵਾਰੀ ਖਾ ਲਾ, ਰੋਜ਼ ਆਏਗਾ ਮੇਰੇ ਕੋਲੇ।
ਠੀਕ ਆ।
ਬਾਹਲੀ ਤਕੜੀ ਚੀਜ਼ ਆ। ਲੈ, ਇੱਕੋ ਹੀ ਲੈ ਲਾ ਕੇ ਆਇਆ ਤੂੰ। ਜਾ ਮੰਗ ਜਾ ਘਰੇ ਚੰਗਾ।
ਚੱਲ ਠੀਕ ਆ।
ਬਾਹਲੀ ਤੇਜ਼ ਤੇਜ਼ ਘੈਂਟ ਆ ਤਾਂ।
ਚੰਗਾ।
ਚੱਲ ਓਏ ਮੱਗਰਾ, ਇੱਕ ਤਾਂ ਪੱਟ ਲਿਆ ਹਨਾ, ਇੱਕ ਤਾਂ ਹੁਣ ਪੱਟ ਲਈਏ, ਫੇਰ ਆਪਣਾ ਮਾਲ ਵਿਕਣ ਲੱਗੂ। ਚੱਲ ਚੱਲੀਏ ਹੁਣ ਆਪਾਂ ਵੀ ਘਰੇ ਜਾ ਕੇ ਕੰਮ ਕੁੰਮ ਕਰੀਏ ਕੋਈ।
ਇਹ ਆ ਕਿਹਦੇ ਤਾਂਵਲੀ ਨਹੀਂ ਯਾਰ, ਇਹ ਤਾਂ ਦੁਕਾਨ ਤੇ ਵੀ ਨਹੀਂ ਮਿਲਦੀ, ਪਤਾ ਨਹੀਂ ਕੈਰੀ ਟੌਫੀ ਆ। ਚੱਲ ਖਾ ਕੇ ਦੇਖਦੇ ਆ।
ਓਏ ਹਾਂ, ਕੀ ਖਾਈ ਜਾਨਾ ਮੱਗਰ ਤੋਂ ਲੈ ਕੇ?
ਆ ਟੌਫੀ ਸੀ।
ਮੱਗਰ ਕੋਲ ਤਾਂ ਕਿਹੜੀਆਂ ਟੌਫੀਆਂ ਆ ਗਿਆ, ਉਹ ਤਾਂ ਇੱਕ ਨੰਬਰ ਦਾ ਅਮਲੀ ਬੰਦਾ ਯਾਰ, ਉਹ ਨਾ ਕਿਤੇ ਕੋਈ ਦੇਖ ਲਈ ਤੂੰ, ਬੰਦੇ ਕੱਬੀ ਆ ਉਹ।
ਪਤਾ ਨਹੀਂ ਯਾਰ।
ਮੈਨੂੰ ਲੱਗਦਾ ਯਾਰ ਇਹ ਤਾਂ ਜਵਾਕਾਂ ਨੂੰ ਵਿਗਾੜੀ ਜਾਂਦਾ, ਕਰਨੀ ਪਊ ਮੱਗਰ ਨਾਲ ਗੱਲ।
ਮੈਂਬਰ ਤਾਂ ਊਈਂ ਮਾਰ ਗਿਆ, ਗੋਲੀ ਤਾਂ ਕਿੰਨੀ ਮਿੱਠੀ। ਚੱਲ।
ਆ ਯਾਰ ਮੱਗਰ ਅਮਲੀ ਵਰਗੇ ਜਵਾਕ ਹੀ ਯਾਰ ਖਰਾਬ ਕਰਨ ਲੱਗ ਗਏ, ਨਿੱਕੇ ਨਿੱਕੇ ਜਵਾਕਾਂ ਨੂੰ ਨਸ਼ੇ ਤੇ ਲਈ ਜਾਂਦੇ ਆ। ਐਂ ਤਾਂ ਨਹੀਂ ਯਾਰ ਕੰਮ ਚੱਲਣਾ, ਇਹਨਾਂ ਦਾ ਕੋਈ ਕਰਨਾ ਪਊ ਬੰਦੋਬਸਤ ਹਨਾ। ਚੱਲ ਮੈਂ ਜਾਨਾ ਮੱਗਰ ਕੋਲੇ ਯਾਰ।
ਓਏ ਮੱਗਰਾ, ਜਵਾਕ ਜੀ ਨੂੰ ਗੋਲੀ ਦੇ ਸਿਆਪਾ ਕਰਦੇ ਹੈ।
ਆ ਜਾਂਦਾ ਮੱਗਰ।
ਓਏ ਆਹ ਕਿਹੜਾ ਆਉਂਦਾ?
ਰੁਕਾ, ਕੰਮ ਸੀ ਤੇਰੇ ਤੱਕ ਇੱਕ।
ਓ ਕਿਵੇਂ ਆ ਮੈਂਬਰਾ?
ਠੀਕ ਆ, ਹੋਰ?
ਓਏ ਮੱਗਰ ਦਾ ਕੀ ਕੰਮ ਪੈ ਗਿਆ ਤੈਨੂੰ?
ਉਹ ਕੰਮ ਤਾਂ ਮੈਨੂੰ ਕੀ ਪੈਣਾ, ਆ ਜਵਾਕ ਜਿਹਾ ਮਿਲਿਆ ਸੀ ਰੋਬਣ ਯਾਰ।
ਉਹ ਕੀ ਹੋ ਗਿਆ?
ਗੋਲੀ ਖਾਈ ਜਾਂਦਾ ਸੀ ਉਹ।
ਉਹ ਕਿਹੜੀ ਗੋਲੀ ਖਾਣ ਲੱਗਿਆ ਓਏ ਉਹ?
ਉਹ ਤਾਂ ਕਹਿੰਦਾ ਤੂੰ ਦਿੱਤੀ ਆ।
ਉਹ ਅੱਛਾ, ਉਹ ਰੰਗ ਬਰੰਗੀ ਜੀ?
ਹਾਂ।
ਉਹ ਤਾਂ ਮਿੱਠੀ ਜੀ ਗੋਲੀ ਸੀ ਯਾਰ, ਦੁਕਾਨ ਤੋਂ ਲਿਆ ਸੀ ਯਾਰ ਮੈਂ, ਉਹ ਬਚੀ ਸੀ ਮੇਰੇ ਕੋਲੇ।
ਉਹ ਮੈਨੂੰ ਪਤਾ ਕਿਹੜੀਆਂ ਮਿੱਠੀਆਂ ਗੋਲੀਆਂ ਦੇਣਾ।
ਓਏ ਮੈਥੋਂ 10 ਰੁਪਏ ਮੰਗਦਾ ਸੀ ਉਹ, ਕਹਿੰਦਾ ਮੈਂ ਚੀਜ਼ੀ ਖਾਣੀ ਆ, 10 ਰੁਪਏ ਤਾਂ ਕੋਲ ਹੈ ਨਹੀਂ, ਮੈਂ ਗੋਲੀ ਖਵਾਤੀ ਨਹੀਂ ਯਾਰ।
ਦੇਖ ਮੱਗਰਾ, ਸਾਰੀ ਖਬਰ ਆਪਣੇ ਕੋਲ, ਜੇ ਦੱਸਣੀ ਆ ਸਿੱਧਾ ਹੀ ਦੱਸ ਦੇਣੀ, ਐਸਐਸਪੀ ਕੋਲੇ ਜਾਊਂ ਸਿੱਧਾ ਮੈਂ।
ਉਹ ਕਾਹਦੀ ਖਬਰ ਦੀ ਗੱਲ ਕਰਦਾ ਤੂੰ?
ਉਹ ਨਸ਼ੇ ਪੱਤੇ ਵਾਲੀ, ਜਿਹੜਾ ਤੁਸੀਂ ਕਰਦੇ ਹੋ ਪਿੰਡ ਵਿੱਚ ਕੰਮ ਆ, ਮੇਰੇ ਕੋਲੇ ਸਾਰੀ ਖਬਰ ਆ ਇਹ।
ਓ ਯਾਰ ਮੱਗਰ ਤਾਂ 20 ਸਾਲ ਹੋ ਗਏ ਭੁੱਕੀ ਖਾਂਦਾ, ਕਿਹੜੇ ਨਸ਼ੇ ਦੀ ਗੱਲ ਕਰਦਾ ਤੂੰ?
ਉਹ ਐ ਨਹੀਂ ਮੰਨਦਾ, ਜਾਣਾ ਪਊ ਐਸਐਸਪੀ ਕੋਲੇ ਹਨਾ।
ਓ ਯਾਰ ਕਿੱਥੇ ਫਸ ਗਏ ਮੱਗਰਾ ਯਾਰ। ਓ ਮੈਂਬਰਾ, ਭਰਾਵਾ ਰੌਲਾ ਨਾ ਪਾਈਂ, ਉਹ ਮੈਨੂੰ ਤਾਂ ਜੱਗੀ ਨੇ ਦਿੱਤੀ ਸੀਗੀ।
ਅੱਛਾ।
ਹਾਂ, ਉਹ ਮੈਂ ਤਾਂ ਹਾਲੇ ਖਾਧੀ ਵੀ ਨਹੀਂ।
ਤੇ ਉਹ ਜਵਾਕ ਨੂੰ ਤੈਂ ਖਵਾਤੀ ਫਿਰ, ਹੈਂ?
ਓਏ ਉਹ ਤਾਂ ਕਹਿੰਦਾ ਮਿੱਠੀਆਂ ਗੋਲੀਆਂ, ਮੈਨੂੰ ਪਤਾ ਯਾਰ।
ਕਾਹਦੀਆਂ ਮਿੱਠੀਆਂ ਗੋਲੀਆਂ, ਮੈਨੂੰ ਪਤਾ ਹੀ ਹੈ ਕਿਹੜੀਆਂ ਮਿੱਠੀਆਂ ਗੋਲੀਆਂ।
ਓਏ ਭਰਾਵਾ ਰੌਲਾ ਨਾ ਪਾਈਂ, ਠੀਕ ਹੈ, ਸਾਰੇ ਕੰਮ ਉਹ ਕਰਦਾ ਜੱਗੀ ਜਾ।
ਚੱਲ ਕੋਈ ਨਹੀਂ, ਤੂੰ ਹੁਣ ਮੇਰੇ ਨਾਲ ਜਾਣਾ ਹੋਊ ਫਿਰ ਜੱਗੀ ਕੋਲੇ।
ਓ ਯਾਰ ਨਾ, ਚੱਲ ਕੋਈ ਗੱਲ ਨਹੀਂ ਮੈਂਬਰਾ, ਨਾਲ ਤੇਰੇ ਵਗ ਜੂੰਗਾ।
ਠੀਕ ਆ, ਮੈਂ ਤੇਰੇ ਕੋਲੇ ਆਉਣਾ, ਚੰਗਾ?
ਚੰਗਾ।
ਠੀਕ ਆ। ਆ ਯਾਰ ਮੱਗਰਾ ਅਮਲੀ ਪਤਾ ਨਹੀਂ ਕਿੱਧਰ ਲੰਘ ਗਿਆ, ਨਾ ਤਾਂ ਘਰੇ ਮਿਲਿਆ, ਨਾਲੇ ਸੱਥਾਂ 'ਚ ਦੇਖਿਆ ਏ, ਤੇ ਇੱਕ ਦੋ ਬੰਦਿਆਂ ਨੂੰ ਪੁੱਛ ਵੀ ਲਿਆ। ਚੱਲ ਮੱਗਰ ਨੂੰ ਬਾਅਦ 'ਚ ਦੇਖਾਂਗੇ, ਪਹਿਲਾਂ ਸਰਪੰਚ ਕੋਲੇ ਜਾਈਏ ਹਨਾ, ਕਰਦੇ ਆਂ ਕੋਈ ਕੰਮ।
ਬੈਂਕ ਤੋਂ ਗੋਲਡ ਲੋਨ ਦਵਾਉਣ ਦੇ ਨਾਂ ਤੇ ਮਾਰੀ ਠੱਗੀ। ਯਾਰ ਇਹ ਭਾਵੇਂ ਨਵਾਂ ਕੰਮ ਚੱਲ ਪਿਆ ਹੈ। ਪੰਛੀਆਂ ਦੇ ਵੀ ਹੁੰਦੇ ਹਨ ਪਾਸਪੋਰਟ। ਸਾਊਦੀ ਪ੍ਰਿੰਸ ਨੇ ਬਾਜ਼ਾਂ ਲਈ ਜਹਾਜ਼ਾਂ ਦੀਆਂ 80 ਟਿਕਟਾਂ ਕਰਾਈਆਂ ਬੁੱਕ। ਅੱਜ ਕੱਲ੍ਹ ਯਾਰ ਜਾਨਵਰ ਪੰਛੀ ਵੀ ਜਾਇਆ ਕਰਨਗੇ ਜਹਾਜ਼ਾਂ 'ਚ ਯਾਰ, ਬੰਦਾ ਤਾਂ ਚੜ੍ਹਦਾ ਨਹੀਂ ਵਿਚਾਰਾ ਗਰੀਬ ਗੁਰਬਾ ਤਾਂ। ਇਹ ਤਗੜੇ ਲੋਕ ਭਰਾਵਾ ਅਮੀਰਾਂ ਦੇ ਚੋਚਲੇ ਆ।
ਸਰਪੰਚ ਸਾਹਿਬ, ਘਰੇ ਹੋ?
ਮੈਂਬਰਾ ਆ ਜਾ, ਕੋਈ ਗੱਲ ਨਹੀਂ, ਲੰਘਿਆ ਗਾਹੀਂ ਆ ਜਾ।
ਹੋਰ ਸਰਪੰਚ ਸਾਹਿਬ, ਕੀ ਹਾਲ ਨੇ?
ਠੀਕ ਹੈ ਮੈਂਬਰਾ, ਤੂੰ ਸੁਣਾ, ਬਹਿ ਜਾ।
ਚੜ੍ਹਦੀ ਕਲਾ?
ਜਮਾ ਜਮਾ ਠੀਕ ਹੈ। ਹੋਰ ਫਿਰ ਕਿਵੇਂ ਆਉਣੇ ਹੋਏ?
ਓ ਯਾਰ ਮੈਂ ਤਾਂ ਨਾ ਤੇਰੇ ਕੋਲ ਕੰਮ ਆਇਆ ਸੀ ਇੱਕ ਬਹੁਤ ਜ਼ਰੂਰੀ।
ਕੀ ਕੰਮ ਆਇਆ?
ਓ ਯਾਰ ਨਾ ਪਿੰਡ ਦੀ ਇੱਜ਼ਤ ਦਾ ਸਵਾਲ ਆ।
ਕੀ ਹੋ ਗਿਆ ਇਹੋ ਜਿਹਾ ਪਿੰਡ 'ਚ?
ਇੱਕ ਤਾਂ ਮੱਗਰ ਅਮਲੀ ਹੋ ਗਿਆ ਯਾਰ।
ਕੀ ਕਰਤਾ ਮੱਗਰ ਨੇ ਇਹੋ ਜਿਹਾ?
ਉਹ ਨਿੱਕੇ ਨਿੱਕੇ ਜਵਾਕਾਂ ਨੂੰ ਨਾ ਨਸ਼ੇ ਤੇ ਲਾਈ ਜਾਂਦੇ ਆ।
ਅੱਛਾ ਯਾਰ।
ਹਾਂ, ਇੱਕ ਉਹ ਜੱਗੀ ਹੋ ਗਿਆ।
ਉਹ ਜੱਗੀ ਕਿੰਨਾ ਦਾ?
ਉਹ ਸਤਨਾਮ ਯਾਰ।
ਅੱਛਾ, ਉਹ ਜਿਹੜਾ ਚੁਗਲਖੋਰ ਸਤਨਾਮ ਵੱਜਦਾ?
ਹਾਂ ਹਾਂ, ਉਹੀ।
ਅੱਛਾ।
ਹਾਂ।
ਕੀ ਕਰਦਾ ਉਹ ਇਹੋ ਜਿਹਾ, ਕੀ ਕਰਤਾ ਉਹਨੇ?
ਉਹ ਯਾਰ ਨਾ ਪਿੰਡ 'ਚ ਉਹ ਬਲੈਕ ਕਰਦੇ ਆ।
ਬਲੈਕ ਆ ਦਾਰੂ ਵੇਚਦੇ ਆ?
ਦਾਰੂ ਕਿਉਂ?
ਹੋਰ?
ਚਿੱਟਾ, ਗੋਲੀਆਂ, ਸਮੈਕ।
ਅੱਛਾ ਯਾਰ, ਦਾਰੂ ਤਾਂ ਪਹਿਲਾਂ ਸੁਣੀ ਸੀ ਵਿਕਦੀ ਯਾਰ, ਆਹ ਕੰਮ ਵੀ ਵਿਕਣ ਲੱਗ ਗਿਆ ਹੁਣ ਯਾਰ।
ਇਹ ਤਾਂ ਬਾਹਲਾ ਹੋ ਗਿਆ। ਅੱਜ ਮੈਂ ਆਪ ਦੇਖੀ ਦੇਖਿਆ ਜਵਾਕ ਨੂੰ ਗੋਲੀ ਦਿੰਦਾ ਮੱਗਰ।
ਜਵਾਕ ਗਾਲ ਤੇ?
ਹੋਰ 13 13, 14 14 ਸਾਲਾਂ ਦੇ।
ਅੱਛਾ ਯਾਰ, ਇਹ ਫੇਰ ਤਾਂ ਮਾੜੀ ਗੱਲ ਆ ਯਾਰ।
ਹੋਰ ਇਹਨਾਂ ਦਾ ਉਹ ਹੱਲ ਤਾਂ ਕਰਨਾ ਪਊ ਕੋਈ।
ਹੱਲ ਤਾਂ ਭਰਾਵਾ ਇਹਨਾਂ ਦਾ ਪੁਲਿਸ ਪਾਲਿਸੀ ਕਰੂ ਯਾਰ, ਆਪਾਂ ਨੂੰ ਤਾਂ ਭਰਾਵਾ ਲੱਗਦਾ ਡਰ। ਇਹਨਾਂ ਦਾ ਕੀ ਪਤਾ ਕਦੋਂ ਡੱਕ ਕੇ ਨਸ਼ੇ ਦੇ ਆ ਕੇ ਘਰੇ ਵੜ ਜਾਣ, ਮੈਂ ਤਾਂ ਇਕੱਲਾ ਕਹਿਰਾ ਬੰਦਾ।
ਉਹ ਦੇ ਸਰਪੰਚਾ, ਸਾਰੀ ਇਕੱਲੇ ਕਹਿ ਰਿਹਾ ਯਾਰ, ਮੈਂ ਵੀ ਇਕੱਲਾ ਕਹਿ ਰਹੀ ਹਾਂ, ਜਾਣਾ ਤਾਂ ਤੈਨੂੰ ਪਊ।
ਦੇਖ ਯਾਰ ਮੈਂਬਰਾ, ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਮੇਰੇ ਕੋਲ ਯਾਰ ਪਿੰਡ ਦੀ ਕੰਮ ਬਾਹਲਾ ਹੈਗਾ। ਉਹਦੇ ਗਲੀ ਯਾਰ ਉੱਚੀ ਚੱਕਦੇ ਆ, ਉਹ ਵਿਰੋਧੀ ਧਿਰ ਵਾਲੇ ਚੱਕਣ ਨਹੀਂ ਦਿੰਦੇ, ਉੱਥੇ ਰੌਲਾ ਪਿਆ ਖੜਾ ਯਾਰ। ਅੱਜ ਤਾਂ ਮੇਰਾ ਜਮੀ ਨਹੀਂ ਜਾ ਸਰਨਾ, ਉੱਧਰ ਜਾਣਾ ਪਊ ਯਾਰ। ਤੁਸੀਂ ਐਂ ਕਰੋ, ਪਿੰਡ ਦਾ ਇਕੱਠ ਕੁੱਠ ਰੱਖ ਲਓ, ਆਪਾਂ ਫਿਰ ਬਾਅਦ ਚ ਜਾ ਆਵਾਂਗੇ।
ਉਹ ਯਾਰ ਕਰਾਂ ਆਪਾਂ ਇਹ ਦੋ ਤਿੰਨ ਜਣਿਆਂ ਨੇ ਜਾ ਕੇ ਸਮਝਾ ਲਈਏ ਤਾਂ ਠੀਕ ਰਹੂਗਾ। ਪਿੰਡ ਦੀ ਗੱਲ ਪਿੰਡ 'ਚ ਰਹੂ, ਕਾਹਨੂੰ ਰੌਲਾ ਪਾਉਣਾ।
ਮੈਂਬਰਾ ਤੂੰ ਐਂ ਕਰ, ਇੱਕ ਦੋ ਮੈਂਬਰਾਂ ਨੂੰ ਹੋਰ ਲਾਇਆ ਨਾਲ, ਤੂੰ ਵੀ ਸਿਆਣਾ ਬੰਦਾ ਹੀ ਐ, ਤੁਸੀਂ ਜਾ ਆਇਓ। ਮੈਨੂੰ ਕਾਹਨੂੰ ਲਿਆਣਾ, ਮੈਨੂੰ ਤਾਂ ਕੰਮ ਆ ਗਿਆ।
ਉਹ ਸਰਪੰਚਾ, ਮੈਂ ਤਾਂ ਐਂ ਕਹਿੰਦਾ ਸੀ, ਕਾਹਨੂੰ ਯਾਰ ਆਪਾਂ ਹੋਰ ਕੋਲੇ ਗੱਲ ਕਰਨੀ ਆ, ਜਵਾਕਾਂ ਦੇ ਬੁਰਾ ਅਕਸ ਪਊਗਾ। ਜੇ ਆਪਾਂ ਦੋਹੀਂ ਜਾ ਵੜਦੇ ਵਧੀਆ ਰਹਾਂਗੇ।
ਚੱਲ ਵੇਖ ਲੈ ਫਿਰ, ਤੇਰੀ ਮਰਜ਼ੀ ਆ, ਫਿਰ ਐਂ ਕਰ ਲੈਂਦੇ ਆ। ਊਂ ਤਾਂ ਮੈਨੂੰ ਕੰਮ ਬਾਹਲੇ ਅੱਜ। ਚੱਲ ਜੇ ਤੂੰ ਕਹਿਣਾ ਫਿਰ ਚੱਪ ਚੱਲਿਆ
ਆਹ ਤਾਂ ਬਾਹਲਾ ਜ਼ਰੂਰੀ ਕੰਮ ਆ, ਕਰਨਾ ਹੀ ਪਊ ਆਪਾਂ ਨੂੰ।
ਕਦੋਂ ਜਾਣਾ ਫਿਰ ਆਪਾਂ?
ਆਪਾਂ ਤੂੰ ਦੱਸ ਟਾਈਮ ਕਦੋਂ ਆ ਤੇਰੇ ਕੋਲੇ?
ਫਿਰ ਜਾਂ ਤਾਂ ਅੱਜ ਹੀ ਜਾ ਆਉਣਾ ਫਿਰ, ਟਾਈਮ ਤਾਂ ਫਿਰ ਮੈਂ ਉਦੋਂ ਬਾਅਦ ਕੰਮ ਮਾਨਸਾ ਮੂਨਸਾ ਵੀ ਜਾਣਾ ਗਾ।
ਚੱਲ ਫਿਰ ਚੱਲਦੇ ਆਂ।
ਚੱਲ ਠੀਕ ਹੈ ਫਿਰ, ਆ ਜਾ ਫਿਰ। ਚਾਹ ਚੂਹ ਨਹੀਂ ਪੀਣੀ?
ਨਾ ਬਸ, ਜਿਉਂਦਾ ਰਹੇ, ਚਾਹ ਨੂੰ।
ਚੱਲ ਫਿਰ ਆ ਜਾ ਚੱਲੀਏ।
ਚੱਲ।
ਮੈਂਬਰ, ਆਪਾਂ ਫਿਰ ਜਾਣਾ ਕਿਹਦੇ ਘਰੇ ਆ?
ਮੈਂ ਕਹਣਾ ਯਾਰ, ਉਹ ਨਸ਼ੇੜੀਆਂ ਨਾਲ ਤਾਂ ਕੀ।
ਹੋਰ ਫਿਰ ਕਿਹਦੇ ਕੋਲ ਜਾਵਾਂਗੇ?
ਆਪਾਂ ਉਹਦੇ ਭਾਈ ਕੋਲ ਨਾ ਚੱਲੀਏ।
ਚੱਲ ਉਹਦੇ ਭਾਈ ਨੂੰ ਘਰ ਕੋਲ ਜਾਣਦਾ ਤੂੰ?
ਘਰ ਤਾਂ ਜਾ।
ਚੱਲ ਫਿਰ ਉਹਦੇ ਕੋਲ ਬਾਅਦ ਚੱਲਦੇ ਆਂ। ਆ ਜਾ ਬਹਿ ਜਾ ਮੈਂਬਰਾ, ਫਿਰ ਚੱਲੀਏ ਕਰਾਂ। ਮੈਂਬਰਾ, ਕਿੱਧਰ ਲੈ ਆਇਆ? ਇੱਧਰ ਤਾਂ ਗਲੀ ਗੁਲੀ ਵੀ ਨਹੀਂ ਬਣੀ ਲੱਗਦੀ, ਨਾਲੀਆਂ ਟੁੱਟੀਆਂ ਪਈਆਂ ਸਾਰੀਆਂ।
ਆ ਗਿਆ ਘਰ।
ਕਿਹੜਾ ਆਹ ਘਰ ਹੈਗਾ? ਘਰ ਚ ਤਾਂ ਵਧੀਆ ਬਣਾ ਰੱਖਿਆ ਇਹਨਾਂ ਨੇ ਯਾਰ।
ਘਰ ਤਾਂ ਬਣਾਉਣਾ ਹੀ ਆ ਬਾਈ, ਰੁਪਈਆ ਪਤਾ ਕਿੰਨਾ ਵੱਢਦੇ ਆ।
ਗੱਲ ਤੇਰੀ ਜਮਾਂ ਸਹੀ ਹੈ ਭਰਾ ਮੈਂਬਰਾ। ਚੱਲ ਮਾਰ ਬੋਲ ਬੂਲ ਫਿਰ ਇਹਨਾਂ ਨੂੰ ਪੁੱਛ।
ਜ਼ਮੀਨ ਦਾ ਤਾਂ ਇਹਨਾਂ ਕੋਲ ਕਿੱਲਾ।
ਅੱਛਾ।
ਘਰ ਕੋਠੀ ਵਰਗਾ ਪਾਈ ਜਾਂਦੇ ਆ, ਕਦੇ ਗੱਡੀ ਲੈ ਲੈਂਦਾ, ਕਦੇ ਮੋਟਰਸਾਈਕਲ ਲੈ ਲੈਂਦਾ।
ਮੋਟੀ ਕਮਾਈ ਕਰਦਾ ਫਿਰ ਤਾਂ ਇਹ। ਚੱਲ ਮੈਂਬਰਾ, ਮਾਰ ਬੋਲ ਫਿਰ।
ਓ ਸਤਨਾਮ।
ਉਹ ਕਿਹੜਾ ਮੈਂਬਰ? ਆਇਓ ਲੰਘੋ।
ਆ ਜਾ ਘਰੇ ਆ। ਲੈ ਸਰਪੰਚ ਸਾਹਿਬ, ਕਿੰਨੇ ਮਹਿੰਗੇ ਮਹਿੰਗੇ ਏਸੀ ਲਾ ਰੱਖੇ ਇਹਨਾਂ ਨੇ।
ਗੱਲ ਤਾਂ ਤੇਰੀ ਠੀਕ ਹੈ ਮੈਂਬਰਾ, ਪੱਕੇ ਬਲੈਕੀ ਨੇ ਯਾਰ, ਬਾਥਰੂਮ ਦੇਖ ਕਿਵੇਂ ਚਿੱਬ ਕੱਢੇ ਪਏ ਨੇ।
ਹੋਰ ਆ ਗਾਈਆਂ ਦੇਖ ਚੰਗੀ ਨਸਲ ਦੀਆਂ।
ਹੋਰ 15-20 ਪਸ਼ੂ ਬੰਨ੍ਹ ਰੱਖੇ ਨੇ ਤਾਂ ਅੱਧੇ ਉੱਧਰ ਬਾਗਲ ਬੁਗਲ ਨੇ ਬਾਹਲੇ ਖੜੇ ਨੇ।
ਹੋਰ।
ਹੋਰ ਸਰਪੰਚ ਸਾਹਿਬ, ਕੀ ਹਾਲ ਆ?
ਹਾਲ ਤਾਂ ਠੀਕ ਹੈ, ਤੂੰ ਸੁਣਾ।
ਵਧੀਆ। ਹੋਰ ਮੈਂਬਰ ਸਾਹਿਬ?
ਵਧੀਆ, ਕੀ ਹਾਲ ਆ ਸਤਨਾਮ?
ਕਿਵੇਂ ਆਉਣੇ ਹੋਏ?
ਕੰਮ ਆਏ ਸੀ ਯਾਰ ਤੇਰੇ ਕੋਲ।
ਆਜੋ ਬੈਠੋ, ਮੈਂ ਕੁਰਸੀ ਲੈ ਕੇ ਆਉਣਾ।
ਬਸ ਕੋਈ ਗੱਲ
ਕੋਈ ਨਹੀਂ।
ਉਹ ਨਹੀਂ, ਕੁਰਸੀ ਤੇ ਬਹਿ ਜਾਓ।
ਮੈਂ ਸਰਪੰਚ ਸਾਹਿਬ, ਕੁਰਸੀ ਲਓ ਜੀ, ਕੁਰਸੀ ਤੇ ਬਹਿ ਜਾਓ।
ਬਸ ਬੈਠੇ, ਤੂੰ ਆ ਜਾ, ਗੱਲ ਸੁਣ ਲੈ ਸਾਡੀ ਕਰਾਂ, ਫਿਰ ਮੁੜ ਕੇ ਅਸੀਂ ਜਾਣਾ ਹੈ।
ਚਾਹ ਲਈਏ ਕਿ ਠੰਡਾ ਲਿਆਵਾਂ ਜੀ?
ਉਹ ਬਸ ਕੁਛ ਨਹੀਂ ਪੀਣਾ, ਨਾ ਠੰਡਾ ਨਾ ਚਾਹ, ਘਰੋਂ ਚਾਹ ਪੀ ਕੇ ਆਏ ਆ ਅਸੀਂ।
ਸਰਪੰਚ ਸਾਹਿਬ, ਸ਼ਾਮ ਦਾ ਵੇਲਾ, ਪੈਗ ਪੁੱਗ ਲਾ ਲਓ।
ਉਹ ਪੈਗ ਪੁੱਗ ਵਾਲੇ ਕਿਹੜੇ ਆ ਅਸੀਂ, ਤੂੰ ਬਹਿ ਜਾ, ਕੋਈ ਗੱਲ ਨਹੀਂ ਯਾਰ।
ਉਹ ਕਿਵੇਂ ਬਾਹਲੀ ਭੱਜੇ ਜੇ ਫਿਰ ਸਰਪੰਚ ਸਾਹਿਬ?
ਭੱਜਣਾ ਤੁਸੀਂ ਪਾਈਆਂ ਹੋਈਆਂ ਨੇ, ਤੁਹਾਡੇ ਕੋਲੇ ਆਇਆ ਸੀ।
ਭੱਜਣਾ ਅਸੀਂ ਕਾਹਦੀਆਂ ਭਾਜੜਾਂ ਪਾਤੀਆਂ? ਐਡੀ ਕੀ ਗੱਲ ਹੋ ਗਈ ਸਰਪੰਚ ਸਾਹਿਬ?
ਗੱਲ ਤੈਨੂੰ ਪਤਾ ਹੀ ਨਹੀਂ, ਸਾਰੇ ਪਿੰਡ ਨੂੰ ਤਾਂ ਗੱਲ ਦਾ ਪਤਾ ਹੈਗਾ।
ਨਾ, ਮੈਨੂੰ ਨਹੀਂ ਕੋਈ ਗੱਲ ਦਾ ਪਤਾ।
ਦੱਸਾਂ, ਦੱਸੀ ਮੈਂਬਰਾਂ ਨੂੰ ਕੀ ਗੱਲ ਹੈ, ਆਪਾਂ ਕਿਉਂ ਆਏ ਇਹਦੇ ਕੋਲੇ?
ਮੈਂਬਰ ਸਾਹਿਬ, ਇਹੋ ਜਿਹੀ ਕੀ ਗੱਲ ਹੋ ਗਈ?
ਲੈ ਗੱਲ ਸੁਣ ਲਾ, ਇਹ ਦੋਹੇ ਮੱਘਰ ਅਮਲੀ ਤੇ ਤੁਹਾਡੇ ਵਾਲਾ ਜਵਾਕ ਜਾ, ਚਿੱਟਾ ਇਹ ਵੇਚਦੇ ਆ, ਸਮੈਕ ਇਹ ਵੇਚਦੇ ਆ, ਉਹ ਕੈਪਸੂਲ ਜਿਹੇ ਕਿਹੜੇ ਹੁੰਦਾ, ਸਿਗਨੇਚਰ ਇਹ ਵੇਚਦੇ ਆ, ਇੱਕ ਆਹ ਗੋਲੀਆਂ ਜਿਹੀਆਂ ਨਵੀਆਂ ਚੱਲੀਆਂ, ਪਤਾ ਨਹੀਂ ਕਿਹੜੀਆਂ ਯਾਰ, ਉਹ ਵੇਚਦੇ ਆ ਇਹ।
ਇਹ ਤਾਂ ਯਾਰ ਮਾੜੀ ਗੱਲ ਆ ਯਾਰ।
ਮਾੜੀ ਗੱਲ ਤੈਨੂੰ ਹੁਣ ਪਤਾ ਨਹੀਂ ਯਾਰ, ਤੂੰ ਤੇਰੇ ਘਰੇ ਆਈ ਤਾਂ ਨਹੀਂ ਏਸੀ ਲਾ ਕੇ, ਉਹ ਦੇਖ ਕਿੱਡੇ ਮਹਿੰਗੇ ਪਸ਼ੂ ਲਿਆ ਰੱਖਿਆ ਤੂੰ, ਬਾਥਰੂਮ ਦੇ ਵਿੱਚ ਕੱਢ ਰੱਖੇ ਨੇ।
ਸਰਪੰਚ ਸਾਹਿਬ, ਤੁਸੀਂ ਤਾਂ ਫਿਰ ਤੂੰ ਹੀ ਚੜੀ ਜਾਂਦੇ ਹੋ, ਗੱਲ ਤਾਂ ਸੁਣਦੇ
ਸਾਰਾ ਦਾ ਪਿੰਡ ਗਾ ਰੱਖਿਆ ਤੁਸੀਂ, ਫੇਰ ਚੜੀਏ ਵੀ ਨਾ ਅਸੀਂ।
ਮੇਰੀ ਗੱਲ ਸੁਣ, ਆਹ ਏਸੀ ਤਾਂ ਕਿਸ਼ਤਾਂ ਤੇ ਲਏ ਨੇ, ਉਹ ਮੱਝਾਂ ਗਾਵਾਂ ਲਈਆਂ ਨੇ ਲੋਨ ਤੇ, ਆ ਸਾਰਾ ਕੁਝ ਕਿਸ਼ਤਾਂ ਲੈ ਕੇ ਪਾਇਆ ਹੋਇਆ ਹੈਗਾ। ਗਰੀਬ ਬੰਦਾ ਮੈਂ, ਅੱਧਾ ਕਿੱਲਾ ਵਾਹਣ ਦਾ ਮੇਰੇ ਕੋਲ।
ਅੱਧੇ ਕਿੱਲੇ ਪਤੀ ਕਿਹੜੀ ਸਟ੍ਰਾਬੇਰੀ ਲਾਉਣਾ ਕੋਈ ਇੰਨਾ ਕੁਛ ਤਾਂ ਨਹੀਂ ਅੱਧੇ ਕਿੱਲੇ ਚ ਆਉਂਦਾ ਹੁੰਦਾ, ਇਹ ਤਾਂ ਤੱਕੇ ਜ਼ਿਮੀਂਦਾਰ ਕੋਲੇ ਨਾ।
ਸਰਪੰਚ ਸਾਹਿਬ, ਤੁਹਾਨੂੰ ਐਵੇਂ ਸ਼ੱਕ ਆ, ਇਹ ਤਾਂ ਕਿਸ਼ਤਾਂ ਕੁਸ਼ਤਾਂ ਤੇ ਲੈ ਕੇ।
ਓਏ ਸਾਰੇ ਪਿੰਡ ਨੂੰ ਤੁਹਾਡੇ ਕਰਤੂਤਾਂ ਦਾ ਪਤਾ ਹੈਗਾ, ਨਾਲ ਤੂੰ ਵੀ ਰਲਿਆ ਹੋਇਆ ਲੱਗਦਾ ਮੈਨੂੰ ਤਾਂ।
ਮੈਂ ਤਾਂ ਜੀ, ਮੈਂ ਨਹੀਂ ਰਲਿਆ ਨਾਲ, ਨਾ ਮੈਨੂੰ ਪਤਾ, ਸਾਡੇ ਵਾਲਾ ਜਵਾਕ ਤਾਂ ਚੰਡੀਗੜ੍ਹ ਪੜ੍ਹਦਾ ਹੈ। ਉਹ ਮੈਂਬਰ ਸਾਹਿਬ।
ਹਾਂ।
ਸੱਚ ਮੇਰੇ ਤਾਂ ਹੁਣ ਗੱਲ ਯਾਦ ਆਈ ਹੈ ਯਾਰ, ਪਰਸੋਂ ਮੇਰੇ ਕੋਲ ਮੱਘਰ ਆਇਆ ਸੀਗਾ।
ਅੱਛਾ।
ਮੈਨੂੰ ਕਹਿੰਦਾ ਲੈ ਤੈਨੂੰ ਭੁੱਕੜ ਖਵਾਵਾਂ, ਮੇਰੇ ਕੋਲ ਖਾ ਜਾਂਦਾ ਕਈ ਵਾਰੀ। ਮੈਨੂੰ ਕਹਿੰਦਾ ਯਾਰ ਤੂੰ ਲਾਂਭੇ ਦਿੰਦਾ ਸੀ, ਭੁੱਕੜ ਨਹੀਂ ਖਵਾਉਂਦਾ, ਕਹਿੰਦਾ ਅੱਜ ਮੈਂ ਲੈ ਕੇ ਆਂਦਾ, ਖਾ ਲਾ। ਜਦੋਂ ਖਾਣ ਲੱਗੇ ਉਹਦਾ ਚਿੱਟਾ ਜਿਹਾ ਜਿਵੇਂ ਅੰਗੂਰਾਂ ਦੀ ਖੰਡ ਜਿੰਦੀ ਐ ਨਿਕਲਿਆ।
ਉਹ ਕਿਹੜੀ ਹੁੰਦੀ ਆ ਅੰਗੂਰਾਂ ਦੀ ਖੰਡ, ਉਹੀ ਤਾਂ ਚਿੱਟਾ ਹੁੰਦਾ।
ਸਰਪੰਚ ਸਾਹਿਬ, ਮੈਨੂੰ ਨਹੀਂ ਪਤਾ ਸੀ, ਮੈਂ ਉਹਨੂੰ ਆਖਿਆ ਭਰਾਵਾ, ਮੈਨੂੰ ਕਹਿੰਦਾ ਇੱਥੇ ਸਿੱਟ ਦਿਆਂ, ਮੈਂ ਇੱਥੇ ਨਾ ਸਿੱਟ, ਪੁਲਿਸ ਵਾਲੇ ਕੁੱਟ ਕੁੱਟ ਮਾਰ ਮੇਰੇ ਤਾਂ ਧੂਰੀ ਛਾਂਗ ਦਾਂਗੇ।
ਦੇਖ ਸਤਨਾਮ, ਗੱਲ ਸੁਣ, ਅਸੀਂ ਤਾਂ ਤੈਨੂੰ ਯਾਰ ਮੂੰਹ ਮੱਥੇ ਬੰਦੇ ਲੱਗਦਾ ਤੂੰ ਸਾਡੇ।
ਉਹ ਤਾਂ ਠੀਕ ਹੈ।
ਹਾਂ, ਸਮਝਾਉਣ ਆ ਗਏ। ਅੱਜ ਮੱਘਰ ਨਾਲ ਗੱਲ ਹੋਈ ਸੀ ਮੇਰੀ।
ਅੱਛਾ।
ਜਦੋਂ ਉਹਨੂੰ ਮੈਂ ਮਾੜਾ ਮੋਟਾ ਡਰਾਇਆ ਧਮਕਾਇਆ, ਉਹ ਮੰਨ ਗਿਆ। ਉਹ ਕਹਿੰਦਾ ਦੇਖ ਯਾਰ, ਮੈਂ ਤਾਂ ਭਰਾਵਾ ਭੁੱਕੀ ਭਾਕੀ ਖਾਣ ਵਾਲਾ ਬੰਦਾ।
ਠੀਕ ਹੈ।
ਕਹਿੰਦਾ ਜਿਹੜਾ ਇਹ ਸਾਰਾ ਨਸ਼ਾ ਸਪਲਾਈ ਹੁੰਦਾ, ਕਹਿੰਦਾ ਇਹ ਕਹਿੰਦਾ ਮੈਨੂੰ ਜੱਗੀ ਕਰਾਉਂਦਾ, ਚੰਡੀਗੜ੍ਹ ਤੋਂ ਲਿਆਉਂਦਾ ਕਹਿੰਦਾ ਉਹ।
ਉਹ ਕਾਹਨੂੰ ਜੱਗੀ ਕਰਾਉਂਦਾ ਯਾਰ, ਵੇਚਦਾ ਤਾਂ ਮੱਘਰ ਹੀ ਆ। ਸਾਡੇ ਵਾਲੇ ਜਵਾਕ ਤਾਂ ਉਹ ਨਾਲ ਹੈ ਤਾਂ ਉਹ ਵੀ ਮਗਰ ਪੈ ਜਾਂਦੇ ਉਹਦੇ ਤਾਂ ਯਾਰ।
ਤੂੰ ਗੱਲ ਸੁਣ ਮੇਰੀ, ਦੇਖ ਲੈ ਤੇਰੇ ਸਾਰੇ ਆ, ਸਮਝਾਉਣਾ ਸਮਝਾ ਲਾ, ਜੇ ਅਸੀਂ ਗਾਂਹ ਪੁਲਿਸ ਕੋਲੇ ਵਗ ਗਏ ਨਾ, ਫਿਰ ਕੰਮ ਟੇਢਾ ਹੋ ਜਾਊ।
ਚੱਲ ਮੈਂਬਰਾ, ਤੂੰ ਐਂ ਕਰੀਂ, ਪੁਲਿਸ ਕੋਲੇ ਤਾਂ ਨਾ ਜਾਇਓ।
ਹਾਂ।
ਪਤਾ ਕੀ ਆ, ਮੈਂ ਤੈਨੂੰ ਗੱਲ ਦੱਸਦਾ, ਮੈਂ ਆਥਣੇ ਆਉਣ ਦੇ ਉਹਨੂੰ, ਉਹਨੂੰ ਮੈਂ ਪੁੱਛੂੰਗਾ, ਸਮਝਾਊਂਗਾ, ਜੇ ਗੱਲ ਹੋਈ ਵੀ ਆਪਾਂ ਬਹਿ ਕੇ ਸੁਲਝਾ ਲਾਂਗੇ ਗੱਲ।
ਜੇ ਗੱਲ ਤਾਂ ਇਹ ਹੈਗੀ ਐ, ਸਮਾਨ ਤਾਂ ਤੁਹਾਡਾ ਮੁੰਡਾ ਵੇਚਦਾ, ਸਮਝਾਉਣਾ ਸਮਝਾ ਦੀਂ ਆਪਦੇ ਤਰੀਕੇ ਨਾਲ, ਨਹੀਂ ਫਿਰ ਅਸੀਂ ਤਾਂ ਸਮਝਾ ਹੀ ਦੇਵਾਂਗੇ।
ਜੇ ਸਰਪੰਚ ਸਾਹਿਬ ਕੋਈ ਗੱਲ ਹੋਈ ਵੀ ਨਾ, ਆਪਾਂ ਬਹਿ ਕੇ ਮਸਲਾ ਹੱਲ ਕਰ ਲਾਂਗੇ, ਤੁਸੀਂ ਥਾਣੇ ਨਾ ਜਾਇਓ।
ਦੇਖ, ਤੇਰੇ ਕੋਲੇ 4 ਦਿਨ ਨੇ, ਜੇ ਮਸਲਾ ਹੱਲ ਕਰ ਸਕਦਾ ਕਰ ਲਾ, ਨਹੀਂ ਫਿਰ ਅਸੀਂ ਥਾਣੇ ਜਾਵਾਂਗੇ, ਨਾਲੇ ਹੋਰ ਵੀ ਹੱਲ ਕਰਾਂਗੇ।
ਤੁਸੀਂ ਟੈਨਸ਼ਨ ਨਾ ਲਓ, ਆਉਣ ਦੇ ਉਹਨੂੰ ਘਰੇ, ਪੁੱਛ ਦੱਸ ਕਰਕੇ ਉਹਦੀ ਮੈਂ ਸਾਰੀ ਗੱਲ ਫਿਰ ਮੈਂ ਨਿਬੇੜ ਦੂੰ।
ਦੇਖ ਗੱਲ ਸੁਣ ਸਤਨਾਮ, ਅਸੀਂ ਤੇਰੇ ਕੋਲੇ ਊਈਂ ਨਹੀਂ ਆਏ। ਮੈਂ ਆਪਦੇ ਅੱਖੀਂ ਦੇਖਿਆ ਮੱਘਰ ਅਮਲੀ ਨੂੰ ਜਵਾਕ ਨੂੰ ਗੋਲੀ ਫੜਾਉਂਦਾ, ਠੀਕ ਹੈ ਨਾ?
ਮੱਘਰ ਅਮਲੀ ਤਾਂ ਹੈ ਹੀ ਇਹ ਜਿਹਾ।
ਓ ਯਾਰ, ਸਪਲਾਈ ਜਿੱਥੋਂ ਹੁੰਦਾ ਉੱਥੋਂ, ਉਹ ਤਾਂ ਤੂੰ ਗੱਲ ਸਮਝਦਾ ਨਹੀਂ। ਤੁਹਾਡੇ ਵਾਲਾ ਜਵਾਕ ਆ, ਸਪਲਾਈ ਕਰਦਾ ਉਹਨੂੰ। ਹੁਣ ਤੇਰੇ ਸਾਰੇ ਆ, ਸਮਝਾ ਲਈਂ ਮੇਰਾ ਵੀਰ, ਕੱਲ੍ਹ ਨੂੰ ਸਾਨੂੰ ਨਾ ਕਹੀਂ, ਠੀਕ ਆ?
ਆਉਣ ਦੇ ਉਹਨੂੰ, ਮੈਂ ਕਰਦਾ ਗੱਲ।
ਹਾਂ, ਅਸੀਂ ਜਾਂਦੇ ਹਾਂ ਹੁਣ।
ਠੀਕ ਆ ਬਾਈ, ਚੱਲੀਏ ਫਿਰ।
ਹੋਰ।
ਮੈਂਬਰਾ, ਪਾਣੀ ਪੂਣੀ ਤਾਂ ਪੀ ਜਾਂਦੇ ਯਾਰ।
ਬਸ ਪਾਣੀ ਦਾ ਬਸ ਲੋੜ ਹੀ ਆਹੀ ਪਾਣੀ।
ਮੈਂਬਰਾ, ਮੈਨੂੰ ਤਾਂ ਮੇਨ ਬੰਦਾ ਇਹਨਾਂ ਦਾ ਇਹ ਲੱਗਦਾ ਵੀ ਸਪਲਾਈ ਹੀ ਲਿਆਉਂਦਾ ਹੁੰਦਾ ਬਾਹਰੋਂ ਕਿਤੇ।
ਨਹੀਂ, ਆਪਣੇ ਕੋਲੇ ਪੱਕੀ ਰਿਪੋਰਟ ਆ, ਜੱਗੀ ਆ ਇਹਨਾਂ ਵਾਲਾ।
ਇਹ ਲੁੱਚਾ ਲੱਗਦਾ ਬੰਦਾ ਮੈਨੂੰ, ਦੇਖਣ ਚ ਐ ਲੱਗਿਆ ਵੀ ਲੁੱਚੀ ਅੱਖ ਆ ਪੂਰੀ ਇਹਦੀ।
ਚੱਲ ਫਿਰ ਦੇਖਦੇ ਆ ਕੀ ਬਣਦਾ।
ਚਲ ਆ ਜਾ ਫਿਰ, ਆਪਾਂ ਕਿਹੜਾ ਸਮਝਾਉਂਦਾ ਸਮਝਾਉਂਦਾ, ਫਿਰ ਦੇਖਦੇ ਹਾਂ ਕੀ ਬਣਦਾ।
ਹੋਰ ਚੱਲ ਚੱਲੀਏ ਹੁਣ ਯਾਰ। ਹੋਰ।